ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਐਂਡ ਨਵੀਂ ਵੀਡੀਓ ਦੇ ਵਿੱਚ ਵੀ ਤੁਹਾਡਾ ਸਵਾਗਤ ਹੀ ਹੈ। I hope ਸਾਰੇ ਜਾਣੇ ਵਧੀਆ ਐਂਡ ਘੈਂਟ ਹੋਗੇ, ਮੈਂ ਵੀ ਵਧੀਆ। ਇਸੇ ਖੁਸ਼ੀ ਵਿੱਚ ਆਪ ਆਪਣਾ ਬੇਇੱਜ਼ਤੀ ਵਾਲਾ ਪ੍ਰੋਗਰਾਮ ਜਲਦੀ ਸ਼ੁਰੂ ਕਰਦੇ ਹਾਂ ਜੀ।
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ, ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਇੱਕ ਵਾਰੀ ਜੇ ਤੂੰ ਹਾਂ ਕਰੇਂ, ਜਿੰਦ ਤੇਰੇ ਨਾਮ ਵੀ ਕਰਾ ਦਾਂ।
ਪਹਿਲਾਂ ਤਾਂ ਇਹ ਦੱਸ, ਕਿਹੜਾ ਫੁੱਦੂ ਆ ਜੋ ਤੇਰੇ ਪਿੱਛੇ ਆਉਂਦਾ ਵਾ? ਕਿਹੜਾ ਇਹਨੂੰ ਪੰਪ ਦੇਈ ਜਾਂਦਾ ਵੀ ਤੂੰ ਬਹੁਤ ਸੁਨੱਖੀ ਆ ਤੇ ਵੀਡੀਓ ਬਣਾ ਤੇ ਪਾਈ ਚੱਲ ਕਿ ਅਸੀਂ ਤੇਰੇ ਪਿੱਛੇ ਲੱਗੇ ਹੋਏ ਆ? ਹੈਂ, ਕੀ ਸਮਝਦੀ ਆ ਆਪਣੇ ਆਪ ਨੂੰ? ਨਾ ਹੈ ਕੀ ਤੇਰੇ 'ਚ ਐਡਾ ਖਾਸ? ਕਿੱਲੋ ਦਾ ਗੋਹੇ ਜਿੱਡਾ ਤੇਰਾ ਬੂਥਾ ਏ ਤੇ ਉਹ ਚੱਕ ਕੇ ਤੂੰ ਵੀਡੀਓ ਬਣਾਉਣ ਲੱਗ ਜਾਂਦੀ ਆ। ਹਟ ਗੱਪਾਂ।
ਵੀਰੇ ਭਾਬੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਵੀਰੇ ਭਾਬੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਆਪਣੇ ਵਿਹੜੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਆ। ਵੀਰੇ ਭਾਬੀ ਨੂੰ ਸਮਝਾ ਲਾ ਵੇ, ਲੱਛਣ ਮਾੜੇ ਕਰਦੀ ਆ।
ਨਾ ਲੱਛਣ ਆਪਦੇ ਠੀਕ ਨਹੀਂ ਤੇ ਭਾਬੀ ਦੇ ਲੱਛਣ ਤੂੰ ਭਰਾ ਦੇ ਸਾਹਮਣੇ ਵਿਗਾੜੀ ਚੱਲ। ਜੇ ਚੱਲ ਲੱਛਣ ਮਾੜੇ ਵੀ ਆ ਤੇ ਤੂੰ ਆਪ ਹੀ ਕਹਿ ਲਾ ਮੂੰਹ ਨਾਲ ਵੀ ਭਾਬੀ ਐਵੇਂ ਨਾ ਕਰ, ਮੈਂ ਸ਼ਰੀਫ ਆ ਮੁੰਡਾ, ਮੈਂ ਬਹੁਤ ਸਾਊ ਆ। ਤੇਰੇ ਲੱਛਣ ਬਹੁਤ ਚੰਗੇ ਨੇ। ਉਹ ਆਪਣੇ ਘਰ 'ਚ ਜਾਮਣਾਂ ਤੇ ਚੜ੍ਹਦੀ ਆ, ਜਿੱਥੇ ਮਰਜ਼ੀ ਚੜ੍ਹੇ, ਭਾਵੇਂ ਕੋਠੇ ਤੇ ਚੜ੍ਹ ਕੇ ਨੱਚੇ, ਤੇਰਾ ਕੀ ਜਾਂਦਾ ਵਾ? ਤੂੰ ਚੁੱਪ ਕਰਕੇ ਆਪਣੇ ਕਮਰੇ 'ਚ ਬੈਠਾ ਰਹਿ। ਤੈਨੂੰ ਬੜੀਆਂ ਚੂੰਡੀਆਂ ਵੱਢਦੀ ਆ ਕੇ ਉਹ ਚਿੱਤੜਾਂ
ਮੈਂ ਤਾਂ 306 ਫਿਰੋਜ਼ਪੁਰ ਵਾਲਿਆਂ ਦਾ ਹੁੰਨਾ, ਬਹੁਤੀ ਹਵਾ ਜੀ ਨਾ ਕਰ। ਚਾਰ ਬੋਡੀਗਾਰਡ ਕੀ ਮਿਲ ਗਏ, ਐਸਾ ਥੌਲਾ ਪਾਊਂਗਾ, ਸਾਰਾ ਚੰਡੀਗੜ੍ਹ ਘੁੰਮਣ ਲਾ ਦੂੰ।
ਆਓ ਮੂੰਹੋਂ ਕੱਢੀਆਂ ਤੇ ਜਿਉਂਦਾ ਮੈਂ, ਗੱਲਾਂ ਨਾਲ ਨੀ ਸਾਰੂੰਗਾ, ਤੈਨੂੰ ਤਾਂ ਪੁੱਤ ਮਾਰਨਾ।
ਪਹਿਲਾਂ ਤਾਂ ਤੇਰਾ ਨਾਮ ਗੋਰਾ ਸਿੰਘ ਨਹੀਂ, ਕਾਲੂ ਸਿੰਘ ਹੋਣਾ ਚਾਹੀਦਾ ਸੀ। ਉਹ ਕਾਲੂ ਸਿੰਘ ਜੀ, ਪੰਪ ਬੜੀ ਕੁੱਤੀ ਚੀਜ਼ ਹੁੰਦੀ ਆ। ਆਹ ਚਾਰ ਕੁ ਵਿਊਆਂ ਦੇ ਪਿੱਛੇ ਨਾ ਆਪਣਾ ਪਿੰਜਰ ਵਰਗਾ ਸਰੀਰ ਨਾ ਲੋਕਾਂ ਕੋਲ ਤੁੜਵਾ ਨਾ ਲਿਓ। ਬੈਠੇ ਰਹੋ, ਵੱਡੇ ਬਦਮਾਸ਼ ਬਣਨ ਦੀ ਕੋਈ ਲੋੜ ਨਹੀਂ ਆ। ਘਰੇ ਬੈਠੋ ਤੇ ਦਾਲ ਰੋਟੀ ਖਾਓ ਤੇ ਆਰਾਮ ਨਾਲ ਟੀਵੀ ਵੇਖੋ। ਆ ਬਦਮਾਸ਼ੀ ਦੇ ਕੰਮ ਦੇ ਵਿੱਚ ਨਾ ਪਓ, ਐਵੇਂ ਫਿਸੇ ਜਾਓਗੇ। ਕਿਸੇ ਦੇ ਚਿੱਤੜਾਂ ਥੱਲੇ ਆ ਕੇ ਝੋਟਾ ਸੰਢਾ ਬਹਿ ਗਿਆ, ਕੋਈ ਬਚਣਾ ਕੱਖ ਨਹੀਂ ਤੇਰਾ।
ਚੀਨ ਟਪਾਕ ਡਮ ਡਮ।
ਇੱਕ ਤਾਂ ਬੁਗੜੀ ਵਾਲੇ ਜਮਰੂਦਾਂ ਨੇ ਇੰਨਾ ਜਲੂਸ ਕੱਢਿਆ ਪਿਆ, ਜਿੱਦਣ ਦਾ ਮਰ ਜਾਣੇ ਨੇ ਟੈਟੂ ਬਣਾਇਆ, ਸਰੀਰ ਤੇ ਕੋਈ ਕੱਪੜਾ ਪਾਉਂਦਾ ਨਹੀਂ ਹੈਗਾ। ਟੈਟੂ ਦਿਖਾਉਂਦਾ ਰਹਿੰਦਾ ਰੀਲਾਂ ਦੇ ਵਿੱਚ ਵੀ ਹਾਂ ਵੇਖੋ ਮੈਂ ਬਣਾਇਆ ਟੈਟੂ, ਪੈਸੇ ਲੱਗੇ ਮੇਰੇ, ਦੇਖੋ ਵਿਊਜ਼ ਦਿਓ, ਮੈਨੇ ਵਾਪਸ ਚਾਹੀਦੇ ਆ ਪੈਸੇ। ਆਹ ਸੁੱਕੀ ਜਿਹੀ ਹੱਡੀ ਲੈ ਕੇ ਮੂਹਰੇ ਬਹਿ ਜਾਂਦਾ, ਜਿੱਦਾਂ ਬਹੁਤ ਬਾਡੀ ਬਿਲਡਰ ਹੁੰਦਾ ਏ।
ਬਹੁਤਿਆਂ ਨੂੰ ਮਿਰਚ ਤਾਂ ਇਸੇ ਗੱਲ ਦੀ, ਹੁਣ ਕਿੱਥੋਂ ਚੰਗਾ ਖਾਂਦਾ, ਕਿੱਥੋਂ ਚੰਗਾ ਲਾਹੁੰਦਾ ਪਾਉਂਦਾ। ਕੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਐ ਕਿ ਦੱਲ ਪੁਣਾ ਖੂਨ ਦੀ ਰਿਪੋਰਟ 'ਚ ਨਹੀਂ ਆਉਂਦਾ। ਕੱਲਿਆਂ ਲਈ ਇੱਕ ਗੱਲ ਵੈਸੇ ਚੰਗੀ ਐ ਕਿ ਦਲ ਪੁਣਾ ਖੂਨ ਦੀ ਰਿਪੋਰਟ 'ਚ ਨਹੀਂ ਆਉਂਦਾ।
ਪਿੰਜਰ ਜੀ, ਚੌੜ ਬੜੀ ਮਾੜੀ ਚੀਜ਼ ਆ। ਡੱਬਾ ਤਾਂ ਤੂੰ ਕੱਪੜੇ ਪਾ ਕੇ ਵੀ ਖੋਲ੍ਹ ਸਕਦਾ, ਐਵੇਂ ਚੌੜ ਚੌੜ ਦੇ ਵਿੱਚ ਸਾਰਾ ਡੱਬਾ ਨਾ ਖਾ ਜੀਂ ਇੱਕੋ ਦਿਨ 'ਚ, ਫਿਰ ਟੱਟੀਆਂ ਲਾਉਂਦਾ ਫਿਰੇਂਗਾ, ਥਾਂ ਥਾਂ 'ਤੇ ਗੰਦ ਪਾਏਂਗਾ, ਪਲੱਸ ਦੇ ਗੇੜੇ 'ਤੇ ਗੇੜਾ ਦੇਏਂਗਾ। ਫਿਰ ਤੇਰੀ ਬੁਗੜੀ ਤੇਰੀਆਂ ਰੀਲਾਂ ਬਣਾਉਂਦੀ ਫਿਰੇਗੀ, ਕੀ ਹੋਇਆ ਮੇਰੇ ਬੁੱਗੂ ਨੂੰ, ਟੱਟੀਆਂ ਲੱਗ ਗਈਆਂ ਨੇ, ਚੱਲ ਕੋਈ ਨਾ, ਬਹਿ ਜਾ ਹੁਣ, ਹੁਣੇ ਠੀਕ ਹੋ ਜੂਗੀਆਂ ਬੁੱਗੂ।
अरे बाप रे, ये तो धोती खोल रहा।
ਨੀ ਮੈਂ ਵਾਲ ਜੇ ਵਧਾ ਕੇ, ਹੱਥੀਂ ਛਾਂਪਾਂ ਛੱਲੇ ਪਾ ਕੇ, ਨਾਲੇ ਚਿਮਟਾ ਵਜਾ ਕੇ ਭੂਤਾਂ ਕੱਢਿਆ ਕਰੂੰ। ਨੀ ਮੈਂ ਖੋਲ੍ਹ ਲੈਣਾ ਡੇਰਾ, ਸੰਗਤ ਸੱਦਿਆ ਕਰੂੰ। ਉਹ ਮੇਰੇ ਨਾਂ ਤੇ ਲੱਗਣੇ ਜੈਕਾਰੇ ਨੀ ਦੁੱਖ।
ਤੇਰੇ ਨਾਮ ਤੇ ਗਧਿਆ ਜੈਕਾਰੇ ਨਹੀਂ, ਤੇਰੇ ਤਾਂ ਛਿੱਤਰ ਫਿਰਨੇ ਚਾਹੀਦੇ ਆ ਫੁੱਦੂਆ। ਤੈਨੂੰ ਭੋਰਾ ਵੀ ਅਕਲ ਹੈਗੀ ਆ? ਅਕਲ ਤੇਰੀ ਗਿੱਟਿਆਂ 'ਚ ਵੀ ਨਹੀਂ, ਚਿੱਤੜਾਂ 'ਚ ਹੀ ਵੜੀ ਪਈ ਆ। ਬਣਨ ਵਾਲਾ ਤੂੰ ਪਿਓ ਆ, ਉੱਤੋਂ ਉਹ ਮਾਂ ਦਾ ਢਿੱਡ ਅੱਗੇ ਬਾਹਰ ਆਇਆ ਪਿਆ ਏ ਤੇ ਉਹਨੂੰ ਭੜਕਾਈ ਫਿਰਦਾ। ਕੱਲ੍ਹ ਨੂੰ ਜੇ ਕੁਛ ਹੋ ਗਿਆ, ਇਹੋ ਜਿਹੇ ਨਾ ਨੈੱਟ 'ਤੇ ਆ ਕੇ ਫਿਰ ਭੌਂਕਦੇ ਰਹਿੰਦੇ ਨੇ ਵੀ ਹਾਂ, ਤੁਹਾਡੇ ਲੋਕਾਂ ਕਰਕੇ ਹੀ ਹੋਇਆ, ਮੇਰੀ ਘਰਵਾਲੀ ਆ ਐਵੇਂ ਹੋ ਗਈ, ਮੇਰੀ ਘਰਵਾਲੀ ਨੂੰ ਆਹ ਹੋ ਗਿਆ, ਮੇਰੇ ਬੱਚੇ ਨੂੰ ਆਹ ਹੋ ਗਿਆ, ਤੁਸੀਂ ਜ਼ਿੰਮੇਵਾਰ ਹੋ। ਉਹ ਪਹਿਲਾਂ ਹੀ ਬੁੰਡ ਪੰਗੇ ਨਾ ਲਿਆ ਕਰੋ ਗੰਦੀ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਪਾਪਾ, ਪਹੁੰਚ ਗਈ ਮੈਂ, ਚੰਗਾ, ਪਟਿਆਲੇ ਪਹੁੰਚ ਗਈ ਮੈਂ। ਫਿਕਰ ਨਾ ਕਰੀਂ, ਠੀਕ ਹੈ? ਇੱਥੇ ਖਾ ਲੂੰਗੀ ਮੈਂ ਮਿੱਠੇ ਚੌਲ ਤਰੀ ਵਾਲੇ, ਠੀਕ ਹੈ? ਆਹੋ, ਫਿਕਰ ਨਾ ਕਰਿਓ, ਠੀਕ ਹੈ? ਪਹੁੰਚ ਗਈ ਮੈਂ। ਬੀਬੀ ਨੂੰ ਦੱਸਦੀ ਵੀ।
ਆਂਟੀ, ਅਕਲ ਤਾਂ ਤੇਰੀ ਤੇਰੇ ਗੋਗੜ ਵਰਗੀ ਆ ਮੋਟੀ, ਮਾੜੀ ਸ਼ਰਮ ਕਰ ਲਾ। ਪਾਪੇ ਤੇ ਬੀਬੀ ਨੂੰ ਫੋਨ ਕਰਕੇ ਨਹੀਂ ਕਿਹਾ ਜਾਂਦਾ ਵੀ ਮੈਂ ਪਹੁੰਚ ਗਈ ਆ? ਵੀਡੀਓ ਬਣਾ ਕੇ ਕੀ ਲੋਕਾਂ ਨੂੰ ਦੱਸ ਕੇ ਕੀ ਕਰ ਲਏਂਗੀ? ਲੋਕੀ ਕੀ ਤੇਰੇ ਲਈ ਜਿਹੜੇ ਮਿੱਠੇ ਚੌਲ ਤੂੰ ਮੰਗਣ ਡਈ ਆ, ਉਹ ਬਣਾ ਕੇ ਤੇਰੇ ਲਈ ਰਸਤੇ 'ਚ ਆਉਣਗੇ ਵੀ ਹਾਂ, ਸੈਲੀਬ੍ਰਿਟੀ ਆਈ ਹੈ ਜੀ, ਦੋ ਦੋ ਇਹਨਾਂ ਨੂੰ ਮਿੱਠੇ ਚੌਲ ਬਣਾ ਕੇ ਦਿਓ। ਮਿੱਠੇ ਚੌਲ ਨਹੀਂ, ਤੁਹਾਨੂੰ ਗੂੰ ਦੇਣਾ ਚਾਹੀਦਾ ਇਹੋ ਜਿਹਿਆਂ ਨੂੰ।
ਸਾਨੂੰ ਤਾਂ ਲੜਾਈ 'ਤੇ ਜਾਣ ਦੀ ਲੋੜ ਨਹੀਂ ਪੈਂਦੀ, ਸਾਡੇ ਤਾਂ ਚੇਲੇ ਫੋਨ ਤੇ ਕੰਮ ਕਰਾ ਦਿੰਦੇ ਆ। ਪ੍ਰਭ ਸਿੰਘ ਠਾ ਠਾ।
ਛੋਟੇ ਵੀਰ, ਤੈਨੂੰ ਮੈਂ ਕੁਛ ਨਹੀਂ ਕਹਿਣਾ ਚਾਹੂੰਗੀ, ਤੂੰ ਸਿਰਫ ਜਾ ਕੇ ਆਪਣੀ ਪੜ੍ਹਾਈ ਵੱਲ ਧਿਆਨ ਦੇ ਅਤੇ ਜੇ ਥੋੜ੍ਹਾ ਜਿਹਾ ਸਮਾਂ ਮਿਲ ਜੇ ਨਾ ਰੀਲਾਂ ਬਣਾਉਣ ਤੋਂ, ਤਾਂ ਆਪਣੇ ਥੋੜ੍ਹੇ ਜਿਹੇ ਦੰਦ ਠੀਕ ਕਰਵਾ ਲਾ। ਇੰਨਾ ਕੋਨਫੀਡੈਂਸ ਵੀ ਚੰਗਾ ਨਹੀਂ ਹੁੰਦਾ। ਇਹ ਕੋਨਫੀਡੈਂਸ ਬੜੀ ਕੁੱਤੀ ਚੀਜ਼ ਹੁੰਦੀ ਹੈ, ਜੇ ਵੱਧ ਜੇ ਨਾ ਆਪਣੇ 'ਤੇ ਹੀ ਭਾਰੂ ਹੋ ਜਾਂਦੀ ਆ। ਸੋ ਸ਼ਰਮ ਕਰੋ ਐਂਡ ਆਪਣੀ ਪੜ੍ਹਾਈ ਵੱਲ ਧਿਆਨ ਦਿਓ, ਬਾਅਦ 'ਚ ਨੂੰ ਬਦਮਾਸ਼ੀ ਕਰ ਲਿਓ।
ਉਹ ਜੀ ਕਿਹੜੀ ਖਾਸ ਗੱਲ ਆ ਤੇਰੇ ਵਾਲੀ ਚ? ਅੱਜ ਦੱਸ ਹੀ ਦੇ ਫਿਰ ਕੇਰਾਂ।
ਲੈ ਸੁਣ ਫਿਰ।
ਉਹ ਜਿਹੜੀ ਉੱਠ ਤੜਕੇ ਨੂੰ ਗੁਰੂ ਘਰ ਜਾਂਦੀ ਆ, ਉਹ ਜੱਟੀ ਮੇਰੀ ਗੋਲਡ ਤੇ ਜੱਟ ਉਹਦਾ ਚਾਂਦੀ ਆ।
ਉਹ ਇੱਕ ਤਾਂ ਇਹੋ ਜਿਹੀਆਂ ਦੀ ਨਾ ਵੀ ਨਾ ਬੇੜਾ ਹੀ ਬੈਠਾ ਪਿਆ ਏ। ਮਰਾਉਂਦੀਆਂ ਇਹ ਸਾਰਾ ਸਾਰਾ ਦਿਨ ਬੁੰਡ ਨੇ ਤੇ ਗੀਤ ਇਹ ਬੜੀਆਂ ਸਾਊ ਸਾਊ ਹੋਣ ਦੇ ਲਾਉਂਦੀਆਂ ਨੇ। ਉਹ ਮਾੜੀ ਜਿਹੀ ਸ਼ਰਮ ਕਰੋ, ਐਡੀਆਂ ਸ਼ਰੀਫ ਕੁੜੀਆਂ ਲੋਕਾਂ ਨੇ ਲੈ ਕੇ ਕਿੱਥੇ ਜਾਣੀਆਂ ਨੇ? ਉਹ ਤੁਹਾਡੇ ਤਾਂ ਕਿਰਦਾਰ ਲੋਕਾਂ ਕੋਲ ਦੇਖੇ ਹੀ ਨਹੀਂ ਜਾਂਦੇ। ਤੁਸੀਂ ਤਾਂ ਘਰੇ ਹੀ ਬੈਠਿਆ ਕਰੋ, ਸਾਨੂੰ ਨਹੀਂ ਚਾਹੀਦੀਆਂ ਇਹੋ ਜਿਹੀਆਂ।
ਕੁੜੀਆਂ ਵੀ ਬਹੁਤ ਪਿੱਛੇ ਲਾਈਆਂ ਹੋਣੀਆਂ। ਮੈਂ ਸੱਚੀ ਵੇ ਦੋਰਾਹੇ ਤੈਨੂੰ ਸ਼ੌਕ ਦਊਂਗੀ, ਉਹਨੂੰ ਕੁਝ ਵੀ ਨਹੀਂ ਕਹਿਣਾ, ਤੈਨੂੰ ਠੋਕ ਦਊਂਗੀ। CIA staff ਜਿਹੇ ਬੰਦੇ ਪਿੱਛੇ ਲਾਏ, ਲੱਗੀ ਖਬਰ ਪਤਾ ਜੇ ਤੇਰੇ।
ਸ਼ੌਕ ਤੂੰ ਉਹਨੂੰ ਨਹੀਂ, ਸ਼ੌਕ ਤਾਂ ਤੂੰ ਲੋਕਾਂ ਨੂੰ ਕਰ ਰਹੀ ਆ, ਕਿਉਂਕਿ ਜੋ ਤੇਰੀਆਂ ਇੱਕ ਸਾਲ ਪਹਿਲਾਂ ਜੇ ਤੇ ਉਹ ਜਿਹੜੀ ਤੇਰੀ ਫੋਟੋ ਸੀ ਨਾ, ਉਹਦੇ 'ਚ ਤੇਰੇ ਚਿੱਤੜ ਬੜੇ ਫਲੈਟ ਸੀ ਤੇ ਹੁਣ ਤੇਰੇ ਚਿੱਤੜ ਬੁੰਡ ਬਣੇ ਪਏ ਨੇ, ਤਸਲਾ ਹੀ ਬਣੇ ਪਏ ਨੇ ਇੱਕ ਹਿਸਾਬ ਦੇ। ਸੋ ਉਹਨੂੰ ਕੰਟਰੋਲ 'ਚ ਕਰ, ਜ਼ਿਆਦਾ ਉਹਨੂੰ ਬਦਮਾਸ਼ੀ ਕਰਕੇ ਨਾ ਦਿਖਾ।
ਘੋੜਾ ਪੱਟ ਲਾ ਕੇ ਰੱਖਿਆ ਹੁੰਦਾ ਏ ਤੂੰ ਜਦੋਂ ਵੀ ਸਨੈਪ ਪਾਉਣਾ ਏ। ਵੇ ਤੂੰ ਦੁਨੀਆ ਲਈ ਖਬਰਾਂ 'ਚ ਆਉਣਾ ਏ, ਮੇਰੇ ਲਈ ਸੁਪਨੇ 'ਚ ਆਉਣਾ ਏ। ਘੋੜਾ ਪੱਟ ਲਾ ਕੇ ਰੱਖਿਆ ਹੁੰਦਾ ਏ ਤੂੰ ਜਦੋਂ ਵੀ ਸਨੈਪ ਪਾਉਣਾ ਏ। ਘੋੜਾ ਪੱਟ ਲਾ ਕੇ ਰੱਖਿਆ ਹੁੰਦਾ ਏ ਤੂੰ ਜਦੋਂ ਵੀ ਸਨੈਪ ਪਾਉਣਾ ਏ।
ਚੱਲ ਮੰਨਿਆ, ਘੋੜਾ ਤੇ ਪੱਟ ਲਾ ਕੇ ਰੱਖਿਆ ਹੀ ਹੁੰਦਾ ਉਹਨੇ, ਪਰ ਤੇਰਾ ਇੱਥੇ ਕੀ ਵੜ ਗਿਆ ਜੋ ਵੀਡੀਓ ਚੱਲਦੀ ਚੱਲਦੀ ਦੇ ਵਿੱਚ ਹੀ ਮਾਰਨ ਲੱਗ ਗਈ ਹੱਥ ਪੈਰ ਵਿੱਚ ਹੀ? ਕੱਲ੍ਹ ਨੂੰ ਤਾਂ ਤੂੰ ਕੁਛ ਹੋਰ ਮਰਵਾਈ ਜਾਏਂਗੀ। ਸ਼ਰਮ ਨਹੀਂ ਆਉਂਦੀ ਭੋਰਾ ਕੁ? ਕਾਮਨ ਸੈਂਸ ਵਰਤ ਲਓ ਵੀ ਇਹ ਕੋਈ ਚੀਜ਼ ਆ, ਇਹ ਕੋਈ ਕੰਟੈਂਟ ਆ ਲੋਕਾਂ ਨੂੰ ਦਿਖਾਉਣ ਲਈ? ਇਹ ਰੀਲ ਦਾ ਮਤਲਬ ਕੀ ਸੀ? ਕੀ ਸ਼ੋਅ ਕੀਤਾ ਤੂੰ ਇਹ ਕਰਕੇ? ਬੇਇੱਜ਼ਤੀ ਕਰਵਾ ਰਹੀ ਆ ਆਪਣੀ। ਇਹੋ ਜਿਹੇ ਨੌਨਸੈਂਸਾਂ ਦਾ ਨਾ ਕੋਈ ਹਿਸਾਬ ਨਹੀਂ।
ਟੁੱਟ ਪੈਣ ਦਰਜੀ ਨੇ ਸਿਉਣ ਮਾਰੀਆਂ ਸੂਟ ਤੇ ਕੱਚੀਆਂ।
ਹੋ ਮਿੱਤਰਾਂ ਨੂੰ ਰੱਬ ਦਿਸਦਾ, ਤੂੰ ਹਲਾ ਢੱਕ ਲਾ ਸੋਹਣੀਏ ਬੱਖੀਆਂ।
ਹੋ ਯੂਨੀ ਵਿੱਚ ਮੈਂ ਪੜ੍ਹਦੀ ਵੇ, ਮੈਨੂੰ ਕੁੜੀਆਂ ਝੱਲਦੀਆਂ ਪੱਖੀਆਂ।
ਹੋ ਮੁੰਡੇ ਖੁੰਡੇ ਤੈਨੂੰ ਤੱਕ ਕੇ ਨੀ ਅੱਖਾਂ ਕਰਦੇ ਗਹਿਰੀਆਂ ਰੱਤੀਆਂ।
ਕੱਲੀ ਕਰੀ ਤੱਕ।
ਆਂਟੀ, ਆਂਟੀ, ਕਾਸ਼ ਤੂੰ ਪੜ੍ਹ ਲੈਂਦੀ ਮਾੜਾ ਮੋਟਾ ਯੂਨੀਵਰਸਿਟੀ 'ਚ, ਤੈਨੂੰ ਤਾਂ ਹੀ ਕਿਤੇ ਮਾੜੀ ਮੋਟੀ ਅਕਲ ਆ ਜਾਂਦੀ ਕਿ ਚੱਲ ਜੇ ਦਰਜੀ ਨੇ ਤੇਰੀਆਂ ਬੱਖੀਆਂ ਢਿੱਲੀਆਂ ਸੀਤੀਆਂ ਤੇ ਪਾਟੀਆਂ ਪਾਟੀਆਂ ਪਈਆਂ ਨੇ, ਤਾਂ ਤੈਨੂੰ ਕੀ ਅੱਗ ਲੱਗੀ ਸੀ ਰੀਲ ਬਣਾ ਕੇ ਲੋਕਾਂ ਨੂੰ ਦਿਖਾਉਣ ਦੀ? ਉਹ ਮਾੜੀ ਜਿਹੀ ਕਾਮਨ ਸੈਂਸ ਵੀ ਵਰਤੋ ਆਂਟੀ, ਇੰਨੀ ਜਵਾਨੀ ਕਿੱਥੇ ਲੈ ਕੇ ਜਾਣੀ ਆ? ਹਾਂਜੀ, thanks for watching my video. ਯਾ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। I hope ਤੁਸੀਂ ਮੇਰੀ ਫੁੱਲ ਵੀਡੀਓ ਵੇਖੀ ਹੋਗੀ, ਤਾਂ ਹੀ ਤਾਂ ਇੱਥੇ ਤੱਕ ਪਹੁੰਚੇ ਹੋ। ਚਲੋ ਕੋਈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਮਿਲੀ ਹੈ। ਮਿਲਦੇ ਹਾਂ new video. Thank you, bye.